ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਇਸ ਸਮੇਂ ਇੱਕ ਅਜਿਹੇ ਦੌਰ ਵਿੱਚੋਂ ਗੁਜ਼ਰਿਆ ਹੈ ਜਿੱਥੇ ਕੁਝ ਵੀ ਸਾਫ਼ ਨਹੀਂ। ਹਰ ਰਾਹ ਤੇ ਧੁੰਦ ਛਾਈ ਹੈ, ਚੁਰਾਹੇ ਤੇ ਖੜ੍ਹੇ ਹਾਂ, ਕਿੱਧਰ ਨੂੰ ਜਾਣਾ ਹੈ ਕਿਸੇ ਨੂੰ ਕੋਈ ਪਤਾ ਨਹੀਂ। ਪੰਜਾਬ ਦਾ ਤੇ ਉਸਦੇ ਬਸ਼ਿੰਦਿਆਂ ਦਾ ਭਵਿੱਖ ਕੀ ਹੈ? ਕਿਸਾਨੀ ਦਾ ਭਵਿੱਖ ਦਾਅ ਤੇ ਹੈ, ਨੌਜਵਾਨੀ ਦਾ ਭਵਿੱਖ ਦਾਅ ਤੇ ਹੈ, ਵਪਾਰ ਦੇ ਲਈ ਮਾਹੌਲ ਠੀਕ ਨਹੀਂ ਤੇ ਸਿਆਸਤ ਦਾ ਵੀ ਕੋਈ ਥਹੁ ਪਤਾ ਨਹੀਂ। ਅਜਿਹੇ ਸਮੇਂ ਲੋਕ ਅਕਸਰ ਸਰਕਾਰਾਂ ਦਾ ਮੂੰਹ ਦੇਖਦੇ ਹਨ ਕਿ ਕੋਈ ਰਸਤਾ ਲੱਭਣਗੇ, ਸਾਨੂੰ ਕੋਈ ਰਸਤਾ ਦਿਖਾਉਣਗੇ, ਪਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਆਪ ਡਿੱਕ ਡੋਲੇ ਖਾ ਰਹੀ ਹੈ। ਜਦੋਂ ਦੀ ਸੱਤਾ ਵਿੱਚ ਆਈ ਹੈ, ਇੱਕ ਸੰਕਟ ਤੋਂ ਬਾਅਦ ਦੂਜੇ ਸੰਕਟ ਦੇ ਵਿੱਚ ਘਿਰਦੀ ਹੀ ਜਾ ਰਹੀ ਹੈ। ਰੱਖੜੀ ਦੇ ਤਿਉਹਾਰ ਤੇ ਐਨ ਮੌਕੇ ਰੋਡਵੇਜ਼ ਦੇ ਮੁਲਾਜ਼ਮਾਂ ਨੇ ਹੜਤਾਲ ਕਰ ਦਿੱਤੀ। ਉਹ ਹਜੇ ਨਿਪਟਾ ਕੇ ਹਟੇ ਹੀ ਸੀ ਕਿ Punjab State Power Corporation Limited ਤੇ Punjab State Power Transmission Limited, PSPCL ਤੇ PSPTL, ਯਾਨੀ ਬਿਜਲੀ ਮਹਿਕਮਾ, ਉਸ ਦੇ 15,000 ਤੋਂ ਵੀ ਵੱਧ ਮੁਲਾਜ਼ਮਾਂ ਨੇ ਸੋਮਵਾਰ ਨੂੰ ਬਿਜਲੀ ਏਕਤਾ ਮੰਚ ਤੇ ਪੰਜਾਬ ਸਟੇਟ EMPLOYEE union ਦੇ ਸਾਂਝੇ ਬੈਨਰ ਹੇਠ 3 ਦਿਨਾਂ ਦੀ ਹੜਤਾਲ ਦਾ ਐਲਾਨ ਕਰ ਦਿੱਤਾ, ਆਪਣੀਆਂ ਲੰਮੇ ਸਮੇਂ ਤੋਂ ਪੈਂਡਿੰਗ ਚੱਲੀਆਂ ਆ ਰਹੀਆਂ ਮੰਗਾਂ ਨੂੰ ਲੈ ਕੇ। ਐਤਵਾਰ ਰਾਤ 12 ਵਜੇ ਤੋਂ ਸ਼ੁਰੂ ਹੋਈ ਇਹ ਹੜਤਾਲ 13 ਅਗਸਤ ਦਿਨ ਬੁੱਧਵਾਰ ਦੇ ਰਾਤ 12 ਵਜੇ ਤੱਕ ਚੱਲਣੀ ਹੈ। ਬਿਜਲੀ ਏਕਤਾ ਮੰਚ ਦੇ ਕਨਵੀਨਰ ਗੁਰਪ੍ਰੀਤ ਸਿੰਘ ਗੱਦੀਵਿੰਡ ਨੇ ਕਿਹਾ ਕਿ PSPCL ਤੇ PSPTL ਦੀਆਂ 15 ਦੇ ਕਰੀਬ ਯੂਨੀਅਨਾਂ ਹੜਤਾਲ ਦੇ ਵਿੱਚ ਭਾਗ ਲੈ ਰਹੀਆਂ ਹਨ ਅਤੇ ਕਈ ਜੂਨੀਅਰ ਇੰਜੀਨੀਅਰ, JE ਤੇ ਗ੍ਰਿਡਾਂ ਦੇ ਮੁਲਾਜ਼ਮਾਂ ਨੇ ਵੀ ਸਾਡਾ ਸਾਥ ਦਿੱਤਾ ਹੈ। ਐਤਵਾਰ ਦੁਪਹਿਰ ਨੂੰ ਹੀ ਵਿੱਤ ਮੰਤਰੀ ਹਰਪਾਲ ਚੀਮਾ, ਬਿਜਲੀ ਮੰਤਰੀ ਹਰਭਜਨ ਸਿੰਘ ETO ਤੇ PSPCL ਦੇ ਪ੍ਰਸ਼ਾਸਨ ਦੇ ਨਾਲ ਇਹਨਾਂ ਜਥੇਬੰਦੀਆਂ ਦੀ ਇੱਕ ਮੀਟਿੰਗ ਹੋਈ ਸੀ ਤਾਂ ਕਿ ਇਸ ਮਸਲੇ ਦਾ ਕੋਈ ਹੱਲ ਕੱਢਿਆ ਜਾ ਸਕੇ। ਗੱਦੀਵਿੰਡ ਕਹਿੰਦੇ ਨੇ ਕਿ ਇਹ ਮੀਟਿੰਗ 3 ਵਜੇ ਸ਼ੁਰੂ ਹੋਈ ਤੇ ਸ਼ਾਮ ਦੇ 6 ਵਜੇ ਤੱਕ ਚੱਲੀ। ਸਾਨੂੰ ਦੱਸਿਆ ਗਿਆ ਕਿ ਇਸ ਸਾਲ ਨਵੀਂ ਭਰਤੀ ਵੀ ਹੋਵੇਗੀ, 1100 ਦੇ ਕਰੀਬ ਮੁਲਾਜ਼ਮਾਂ ਦੀ ਗਿਣਤੀ ਹੋਵੇਗੀ, ਹੋਰ ਵੀ ਕਈ ਮੰਗਾਂ ਤੇ ਸਹਿਮਤੀ ਬਣ ਗਈ, ਪਰ ਬਾਅਦ ਵਿੱਚ PSPCL ਦੇ ਪ੍ਰਸ਼ਾਸਨ ਨੇ ਸਾਨੂੰ ਅੱਧੀ ਰਾਤ ਤੱਕ ਲਟਕਾਈ ਰੱਖਿਆ ਤੇ ਜਦੋਂ ਸਾਨੂੰ ਸਾਡੇ ਹੱਥ ਵਿੱਚ ਕਾਗਜ਼ ਦਿੱਤਾ, ਇੱਕ ਦਸਤਾਵੇਜ਼ ਦਿੱਤਾ, ਤਾਂ ਉਹ ਮੀਟਿੰਗ ਦੇ ਵਿੱਚ ਜੋ ਸਹਿਮਤੀ ਬਣੀ ਸੀ ਮੰਗਾਂ ਨੂੰ ਲੈ ਕੇ, ਉਸ ਦੇ ਨਾਲ ਪੂਰੇ ਤਰੀਕੇ ਨਾਲ ਮੇਲ ਨਹੀਂ ਖਾਂਦਾ ਸੀ। ਸੋ ਅਸੀਂ ਉਸ ਦਸਤਾਵੇਜ਼ ਨੂੰ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਹੜਤਾਲ ਨੂੰ ਜਾਰੀ ਰੱਖਣ ਦਾ ਫੈਸਲਾ ਲਿਆ।
ਇਹ ਵੀ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਨਾਲ 2 ਜੂਨ ਨੂੰ ਜਿਹੜੀ ਮੀਟਿੰਗ ਹੋਈ ਸੀ, ਜਿਸ ਵਿੱਚ ਹਰਭਜਨ ਸਿੰਘ ਈਟੀਓ ਤੇ ਬਿਜਲੀ ਬੋਰਡ ਦੇ ਅਧਿਕਾਰੀ ਸ਼ਾਮਲ ਸਨ, ਸਿਧਾਂਤਕ ਤੌਰ ਤੇ ਇਹਨਾਂ ਦੀਆਂ ਸਾਰੀਆਂ ਮੰਗਾਂ ਮੰਨ ਲਈਆਂ ਗਈਆਂ ਸਨ, ਪਰ ਉਹਨਾਂ ਮੰਗਾਂ ਨੂੰ ਹਜੇ ਤੱਕ ਲਾਗੂ ਨਹੀਂ ਕੀਤਾ ਗਿਆ। ਰੈਗੂਲਰ ਸਟਾਫ ਦੇ ਗੈਰ ਹਾਜ਼ਰ ਹੋਣ ਕਰਕੇ ਗ੍ਰਿਡ ਸਟੇਸ਼ਨਾਂ ਤੇ ਇੰਜੀਨੀਅਰਾਂ ਦੀ ਤੈਨਾਤੀ ਕਰ ਦਿੱਤੀ ਗਈ ਹੈ, ਪਰ ਪੀਐਸਈਬੀ ਇੰਜੀਨੀਅਰ ਐਸੋਸੀਏਸ਼ਨ ਦੇ ਜਨਰਲ ਸਕੱਤਰ ਅਜੇਪਾਲ ਸਿੰਘ ਅਟਵਾਲ ਕਹਿੰਦੇ ਨੇ ਕਿ ਅਸੀਂ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਹੈ ਤੇ ਉਹਨਾਂ ਨੂੰ ਇਹ ਕਿਹਾ ਹੈ ਕਿ ਮੁਲਾਜ਼ਮਾਂ ਦੀਆਂ ਜਾਇਜ਼ ਮੰਗਾਂ ਮੰਨ ਲਈਆਂ ਜਾਣ, ਪਰ ਰੈਗੂਲਰ ਮੁਲਾਜ਼ਮਾਂ ਦੀ ਹੜਤਾਲ ਦੇ ਦੌਰਾਨ ਅਸੀਂ ਗ੍ਰਿਡਾਂ ਦਾ ਕੰਮਕਾਜ ਸਾਂਭਾਂਗੇ। ਪਰ ਇੰਜੀਨੀਅਰ ਜੋ ਨੇ, ਉਹਨਾਂ ਨੇ pspcl ਦੇ ਮੈਨੇਜਮੈਂਟ ਨੂੰ ਇਹ ਸਾਫ਼ ਕਰ ਦਿੱਤਾ ਹੈ ਕਿ ਉਹ ਕੋਈ ਵੀ ਵਾਧੂ ਕੰਮਕਾਰ ਨਹੀਂ ਕਰਨਗੇ, ਕੋਈ ਬੋਝ ਜਿਹੜਾ ਵਾਧੂ ਕੰਮ ਦਾ ਉਹ ਨਹੀਂ ਸੰਭਾਲਣਗੇ। ਜੋ ਉਹਨਾਂ ਦੀ 8 ਘੰਟੇ ਦੀ ਰੈਗੂਲਰ ਸ਼ਿਫਟ ਹੈ, ਰੂਟੀਨ ਦੀ ਸ਼ਿਫਟ ਹੈ, ਓਨਾ ਹੀ ਉਹ ਕੰਮ ਕਰਨਗੇ। ਜੇ ਸ਼ਿਫਟ ਖਤਮ ਹੋਣ ਦੇ 2 ਘੰਟੇ ਅੰਦਰ ਅੰਦਰ ਹੀ ਬਦਲਵਾਂ ਸਟਾਫ, ਬਦਲਵੇਂ ਬੰਦੇ ਉੱਥੇ ਨਾ ਪਹੁੰਚੇ ਤਾਂ ਉਹ ਗ੍ਰਿਡ ਛੱਡ ਕੇ ਚਲੇ ਜਾਣਗੇ। ਇਹ ਉਹਨਾਂ ਨੇ ਆਪਣੇ ਪ੍ਰਸ਼ਾਸਨ ਨੂੰ, ਆਪਣੀ ਮੈਨੇਜਮੈਂਟ ਨੂੰ ਸਾਫ਼ ਕਰ ਦਿੱਤਾ ਹੈ। ਇਸ ਸਮੇਂ ਤਕਰੀਬਨ 2000 ਇੰਜੀਨੀਅਰ ਜੋ ਕਿ ਐਸਡੀਓ ਦੇ ਰੈਂਕ ਤੇ ਤੈਨਾਤ ਹਨ, ਉਹ ਇਹਨਾਂ ਗ੍ਰਿਡਾਂ ਨੂੰ ਸੰਭਾਲ ਰਹੇ ਨੇ ਤੇ ਜਿਹੜੇ 4000 ਦੇ ਕਰੀਬ ਜੇਈ ਹਨ, ਜੂਨੀਅਰ ਇੰਜੀਨੀਅਰ, ਉਹਨਾਂ ਦੇ ਵਿੱਚ ਵੀ ਇੱਕ ਤਕਬਾ ਹੀ ਐਸਾ ਹੈ ਜਿਹੜਾ ਆਪਣਾ ਕੰਮ ਸੰਭਾਲ ਰਿਹਾ ਹੈ, ਆਪਣੀਆਂ ਡਿਊਟੀਆਂ ਤੇ ਕੰਮ ਕਰ ਰਹੇ ਨੇ ਤੇ ਬਾਕੀ ਕੋਈ ਵੀ ਵਾਧੂ ਕੰਮ ਸੰਭਾਲਣ ਨੂੰ ਉਹ ਵੀ ਤਿਆਰ ਨਹੀਂ। ਜਿਹੜਾ ਥੋੜ੍ਹਾ ਜਿਹਾ ਸੈਕਸ਼ਨ ਕੰਮ ਤੇ ਹੈ, ਉਹ ਵੀ ਸਿਰਫ ਆਪਣਾ ਰੈਗੂਲਰ ਕੰਮ ਕਰ ਰਿਹਾ ਹੈ, ਕਿਸੇ ਵੀ ਤਰੀਕੇ ਦਾ ਬੋਝ ਨਹੀਂ ਲੈ ਰਹੇ, ਬਾਕੀ ਤਾਂ ਕੰਮ ਛੱਡ ਚੁੱਕੇ ਨੇ। ਰਤਨ ਸਿੰਘ ਮਾਜਰੀ, ਜੋ ਕਿ ਪੀਐਸਈਬੀ ਇੰਪਲਾਈ ਫੈਡਰੇਸ਼ਨ ਦੇ ਕਨਵੀਨਰ ਹਨ, ਉਹ ਵੀ ਇਸੇ ਗੱਲ ਨੂੰ ਦੁਹਰਾਉਂਦੇ ਹਨ ਕਿ 2 ਜੂਨ ਦੀ ਮੀਟਿੰਗ ਦੇ ਵਿੱਚ ਮੰਤਰੀ ਤੇ ਅਧਿਕਾਰੀਆਂ ਵੱਲੋਂ ਸਾਡੀਆਂ ਜ਼ਿਆਦਾਤਰ ਮੰਗਾਂ ਮੰਨ ਲਈਆਂ ਗਈਆਂ ਸਨ, ਪਰ ਲਾਗੂ ਨਹੀਂ ਕੀਤੀਆਂ ਗਈਆਂ, ਉਹਨਾਂ ਨੂੰ ਲਾਗੂ ਕਰਨਾ ਚਾਹੀਦਾ ਹੈ। ਹੁਣ ਇਹਨਾਂ ਮੁਲਾਜ਼ਮਾਂ ਦੀ ਗੈਰ ਹਾਜ਼ਰੀ ਵਿੱਚ ਜੇ ਕੋਈ ਵੀ ਕੱਟ ਲੱਗਦੇ ਨੇ, ਕੋਈ ਵੀ ਫਾਲਟ ਆਉਂਦਾ ਹੈ, ਕਿਸੇ ਵੀ ਤਰੀਕੇ ਦਾ ਨੁਕਸ ਕਿਸੇ ਵੀ ਬਿਜਲੀ ਸਪਲਾਈ ਦੇ ਵਿੱਚ ਪੈਂਦਾ ਹੈ, ਤਾਂ ਉਹਨਾਂ ਸਾਰਿਆਂ ਦਾ ਜੁੰਮਾ 5500 ਦੇ ਕਰੀਬ ਠੇਕਾ ਮੁਲਾਜ਼ਮ ਜਿਹੜੇ ਨੇ, ਉਹਨਾਂ ਦੇ ਉੱਪਰ ਹੀ ਪੈਂਦਾ ਹੈ। ਇਸ ਸਾਰੇ ਕੰਮ ਨੂੰ ਨਿਰਵਿਘਨ ਚਲਾਉਣਾ ਇਹਨਾਂ ਠੇਕਾ ਮੁਲਾਜ਼ਮਾਂ ਦੇ ਜ਼ਿੰਮੇ ਹੀ ਹੈ। ਪਰ ਇਹ ਜਿਹੜੇ ਠੇਕਾ ਮੁਲਾਜ਼ਮ ਨੇ, ਇਹ ਵੀ ਲੁਧਿਆਣਾ ਪੱਛਮੀ ਦੀ ਜਦੋਂ ਜ਼ਿਮਨੀ ਚੋਣ ਹੋਈ ਸੀ, ਉਦੋਂ ਹੜਤਾਲ ਤੇ ਚਲੇ ਗਏ ਸੀ ਤੇ ਉਦੋਂ ਇਹਨਾਂ ਨੂੰ ਪੱਕਾ ਕਰਨ ਦਾ ਵਾਅਦਾ ਕੀਤਾ ਗਿਆ ਸੀ, ਤਾਂ ਹੀ ਇਹਨਾਂ ਵੱਲੋਂ ਹੜਤਾਲ ਖਤਮ ਕੀਤੀ ਗਈ ਸੀ। ਹੁਣ ਜਿਹੜੀ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੀ ਹੜਤਾਲ ਹੈ, ਉਸ ਦੇ ਵਿੱਚ ਠੇਕਾ ਮੁਲਾਜ਼ਮ ਹਜੇ ਤੱਕ ਸ਼ਾਮਿਲ ਨਹੀਂ ਹੋਏ ਨੇ, ਪਰ ਇਹ ਸਰਕਾਰ ਦਾ ਮੂੰਹ ਦੇਖ ਰਹੇ ਨੇ, ਸਰਕਾਰ ਵੱਲ ਦੀ ਉਡੀਕ ਕਰ ਰਹੇ ਨੇ ਕਿ ਅੱਗੇ ਉਹ ਕੀ ਕਰਦੀ ਹੈ, ਉਸ ਦਾ ਰਿਸਪੌਂਸ ਕਿਹੋ ਜਿਹਾ ਆਉਂਦਾ ਹੈ ਤੇ ਸ਼ਾਇਦ ਉਸ ਰਿਸਪੌਂਸ ਨੂੰ ਦੇਖ ਕੇ ਇਹ ਵੀ ਕਦੋਂ ਸ਼ਾਮਿਲ ਹੋ ਜਾਂਦੇ ਨੇ ਹੜਤਾਲ ਦੇ ਵਿੱਚ, ਕਿਹਾ ਨਹੀਂ ਜਾ ਸਕਦਾ।
ਜੋ ਹੜਤਾਲ ਤੇ ਗਏ ਹਨ, ਉਹਨਾਂ ਦੀਆਂ ਮੁੱਖ ਮੰਗਾਂ ਵੀ ਇਹ ਨੇ ਕਿ ਸਾਨੂੰ ਪੱਕੇ ਕਰੋ, ਜਿਹੜਾ ਕੇਂਦਰ ਦਾ ਪੇ ਸਕੇਲ ਹੈ ਉਹਦੀ ਥਾਂ ਤੇ ਪੰਜਾਬ ਦਾ ਪੇ ਸਕੇਲ ਲਾਗੂ ਕਰੋ, ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰੋ, ਜੇ ਡਿਊਟੀ ਤੇ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਤਰਸ ਦੇ ਆਧਾਰ ਤੇ ਪਰਿਵਾਰ ਨੂੰ ਨੌਕਰੀ ਦਿਓ, ਜਾਂ ਹੋਰ ਸਰਵਿਸ ਦੇ ਨਾਲ ਜੁੜੀਆਂ ਹੋਈਆਂ ਹੀ ਉਹਨਾਂ ਦੀਆਂ ਕੁਝ ਮੰਗਾਂ ਨੇ। ਹੁਣ ਨਾ ਤਾਂ ਇਹ ਮੰਗਾਂ ਨਵੀਆਂ ਨੇ, ਨਾ ਹੀ ਇਹ ਮੁਲਾਜ਼ਮ ਕੋਈ ਨਵੇਂ ਨੇ ਜਿਹੜੇ ਹੜਤਾਲ ਤੇ ਗਏ ਨੇ। ਇਸ ਤੋਂ ਪਹਿਲਾਂ ਜੇ ਤੁਸੀਂ ਨੋਟ ਕੀਤਾ ਹੋਵੇ, ਜਦੋਂ ਦੀ ਇਹ ਸਰਕਾਰ ਬਣੀ ਹੈ, ਕਦੇ ਪਟਵਾਰੀ ਹੜਤਾਲ ਤੇ ਚਲੇ ਜਾਂਦੇ ਨੇ, ਕਦੇ ਤਹਿਸੀਲਦਾਰ ਹੜਤਾਲ ਤੇ ਚਲੇ ਜਾਂਦੇ ਨੇ, ਕਦੇ ਰੋਡਵੇਜ਼ ਹੜਤਾਲ ਤੇ ਚਲੀ ਜਾਂਦੀ ਹੈ, ਕਦੇ ਮਾਸਟਰ ਹੜਤਾਲ ਤੇ ਚਲੇ ਜਾਂਦੇ ਨੇ, ਕਦੇ ਡਾਕਟਰ ਹੜਤਾਲ ਤੇ ਚਲੇ ਜਾਂਦੇ ਨੇ। ਕਿਸੇ ਨਾ ਕਿਸੇ ਤਰੀਕੇ ਦੀ ਹੜਤਾਲ ਕੋਈ ਨਾ ਕੋਈ ਮਹਿਕਮਾ ਕਰਦਾ ਹੀ ਰਹਿੰਦਾ। ਇਹ ਵੀ ਨਹੀਂ ਕਿਹਾ ਜਾਂਦਾ ਕਿ ਪਹਿਲਾਂ ਦੀਆਂ ਜਿਹੜੀਆਂ ਸਰਕਾਰਾਂ ਸੀ ਉਹਨਾਂ ਸਮੇਂ ਹੜਤਾਲਾਂ ਨਹੀਂ ਹੋਈਆਂ, ਚਾਹੇ ਉਹ ਇਸ ਤੋਂ ਪਿਛਲੀ ਕਾਂਗਰਸ ਦੀ ਸਰਕਾਰ ਸੀ ਜਾਂ ਉਸ ਤੋਂ ਪਿਛਲੀ ਅਕਾਲੀ ਭਾਜਪਾ ਦੀ ਸਰਕਾਰ ਸੀ। ਉਸ ਸਮੇਂ ਜਿਹੜੇ ਮੁਜ਼ਾਹਰੇ ਹੋ ਰਹੇ ਸੀ, ਰੋਸ ਪ੍ਰਦਰਸ਼ਨ ਜਾਂ ਧਰਨੇ ਪ੍ਰਦਰਸ਼ਨ ਹੁੰਦੇ ਸੀ, ਉਹ ਜ਼ਿਆਦਾਤਰ ਉਹਨਾਂ ਲੋਕਾਂ ਦੇ ਸੀ ਜੋ ਬੇਰੁਜ਼ਗਾਰ ਸੀ, ਰੋਜ਼ਗਾਰ ਮੰਗ ਰਹੇ ਸੀ, ਚਾਹੇ ਉਹ ETT ਪਾਸ ਮਾਸਟਰ ਹੋਣ ਜਾਂ BEd ਕੀਤੇ ਹੋਏ ਬੇਰੁਜ਼ਗਾਰ ਹੋਣ ਜਾਂ ਟੈਟ ਪਾਸ ਹੋਣ। ਉਹ ਲੋਕ ਸੀ ਜਿਹੜੇ ਉਹਨਾਂ ਦੇ ਮੁਤਾਬਿਕ ਉਹ ਕੁਆਲੀਫਿਕੇਸ਼ਨ ਪੂਰੀ ਕਰ ਚੁੱਕੇ ਸੀ, ਪਰ ਉਹਨਾਂ ਨੂੰ ਰੋਜ਼ਗਾਰ ਨਹੀਂ ਸੀ ਮਿਲ ਰਿਹਾ। ਇਹ ਜੋ ਇਸ ਸਰਕਾਰ ਦੇ ਵਿੱਚ ਹੋ ਰਿਹਾ ਹੈ, ਉਹ ਜ਼ਿਆਦਾ ਹੜਤਾਲਾਂ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ ਜਿਹੜੇ ਨੌਕਰੀਆਂ ਤੇ ਹਨ, ਜਿਨ੍ਹਾਂ ਦੇ ਕੋਲ ਰੋਜ਼ਗਾਰ ਹੈ, ਪਰ ਜਿਨ੍ਹਾਂ ਦਾ ਆਪਣਾ ਕੰਮਕਾਰ ਰੋਕਣ ਦੇ ਕਰਕੇ ਲੋਕਾਂ ਦੇ ਵਿੱਚ ਪਰੇਸ਼ਾਨੀ ਹੁੰਦੀ ਹੈ, ਲੋਕਾਂ ਦੇ ਵਿੱਚ ਰੋਹ ਜਾਗਦਾ ਹੈ, ਲੋਕਾਂ ਨੂੰ ਤਕਲੀਫ ਹੁੰਦੀ ਹੈ। ਉਸ ਤਰ੍ਹਾਂ ਦੀ ਹੜਤਾਲਾਂ ਹੋ ਰਹੀਆਂ ਨੇ ਜਿਹਦੇ ਕਰਕੇ ਲੋਕਾਂ ਦੇ ਵਿੱਚ ਨਾਰਾਜ਼ਗੀ ਜਾਵੇ, ਲੋਕ ਤੰਗ ਪਰੇਸ਼ਾਨ ਹੋਣ ਤੇ ਲੋਕ ਸਰਕਾਰ ਦੇ ਖਿਲਾਫ ਹੋਣ, ਸਰਕਾਰ ਦੇ ਉਲਟ ਹੋਣ। ਉਸ ਤਰੀਕੇ ਦੀਆਂ ਹੜਤਾਲਾਂ ਜ਼ਿਆਦਾ ਹੋ ਰਹੀਆਂ ਨੇ। ਤੇ ਫਿਰ ਕੀ ਇਹ ਜਾਣਬੁੱਝ ਕੇ ਸਭ ਕੁਝ ਕੀਤਾ ਜਾ ਰਿਹਾ ਹੈ? ਇਸ ਦੇ ਵਿੱਚ ਵੀ ਦੋ ਹੀ ਥਿਊਰੀਜ਼ ਨੇ ਜਿਹੜੀਆਂ ਆਮ ਤੌਰ ਤੇ ਸਾਡੇ ਸਾਹਮਣੇ ਆਉਂਦੀਆਂ ਨੇ। ਇੱਕ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਕਿਉਂਕਿ ਇਹ ਇੱਕ ਬਦਲਾਅ ਦੇ ਰੂਪ ਵਿੱਚ ਆਏ ਸੀ, ਇਹ ਸਥਾਪਿਤ ਜੋ ਸਾਡੇ ਰਾਜਨੀਤਿਕ ਧਿਰਾਂ ਸੀ, ਜੋ ਨੇਤਾ ਸੀ, ਉਹਨਾਂ ਨੂੰ ਹਰਾ ਕੇ ਆਏ ਸੀ, ਤਾਂ ਉਹ ਲੋਕ ਨਹੀਂ ਚਾਹਣਗੇ ਕਦੇ ਵੀ ਕਿ ਇਹਨਾਂ ਦੇ ਪੈਰ ਲੱਗਣ, ਇਹ ਸਥਾਪਿਤ ਹੋ ਜਾਣ, ਕਿਉਂਕਿ ਜੇ ਇਹ ਨਵੇਂ ਬੰਦੇ ਸਥਾਪਿਤ ਹੋ ਗਏ ਤੇ ਫਿਰ ਪੁਰਾਣਿਆਂ ਦੀ ਵਾਪਸੀ ਨਹੀਂ ਹੋ ਸਕੇਗੀ, ਇਹ ਸਾਰੇ ਜਾਣਦੇ ਨੇ। ਜਾਂ ਫਿਰ ਦੂਸਰੀ ਥਿਊਰੀ ਇਹ ਆ ਜਾਂਦੀ ਹੈ ਕਿ ਕੀ ਇਹ ਲੋਕਾਂ ਦੇ ਵਿੱਚ ਜੋ ਤਜਰਬੇ ਦੀ ਘਾਟ ਹੈ, ਇਹ ਗੈਰ ਤਜਰਬੇਕਾਰ ਲੋਕ ਨੇ, ਇਹਨਾਂ ਨੇ ਪਹਿਲਾਂ ਕਦੇ ਪ੍ਰਸ਼ਾਸਨ ਸੰਭਾਲਿਆ ਹੀ ਨਹੀਂ, ਕਿ ਉਹ ਤਜਰਬੇ ਦੀ ਘਾਟ ਕਰਕੇ ਇਹ ਇਹਨਾਂ ਮੁਲਾਜ਼ਮਾਂ ਨੂੰ ਹੈਂਡਲ ਨਹੀਂ ਕਰ ਪਾ ਰਹੇ, ਉਹਨਾਂ ਨੂੰ ਸੰਭਾਲ ਨਹੀਂ ਪਾ ਰਹੇ, ਉਹਨਾਂ ਤੋਂ ਕੰਮ ਨਹੀਂ ਲੈ ਸਕ ਰਹੇ, ਇਸ ਕਰਕੇ ਇਹ ਸਾਰਾ ਕੁਝ ਹੋ ਰਿਹਾ ਹੈ। ਲੇਕਿਨ ਆਮ ਤੌਰ ਤੇ ਆਪਾਂ ਇਹ ਦੇਖਿਆ ਹੈ ਕਿ ਸਰਕਾਰ ਦਾ ਵਿਰੋਧ ਜਾਂ ਹੜਤਾਲਾਂ ਉਦੋਂ ਹੁੰਦੀਆਂ ਨੇ ਜਦੋਂ ਸਰਕਾਰਾਂ ਕੋਈ ਨਵੀਂ ਨੀਤੀ ਲੈ ਕੇ ਆਉਣ, ਕੋਈ ਬਦਲਾਅ ਕਰਨ, ਕੋਈ ਚੀਜ਼ ਦਾ ਕੋਈ ਨਿਯਮ ਬਦਲ ਦੇਣ, ਕੋਈ ਰੂਲ ਬਦਲ ਦੇਣ, ਉਦੋਂ ਉਸ ਦੇ ਵਿਰੋਧ ਦੇ ਵਿੱਚ ਅਕਸਰ ਇਹ ਹੜਤਾਲਾਂ ਹੁੰਦੀਆਂ ਦੇਖੀਆਂ ਗਈਆਂ ਨੇ, ਜਿਵੇਂ ਕਿ ਹੁਣ ਲੈਂਡਪੂਲਿੰਗ ਪਾਲਿਸੀ ਦੇ ਵਿੱਚ ਹੋਇਆ।
ਸਰਕਾਰ ਇੱਕ ਨੀਤੀ ਲੈ ਕੇ ਆਈ ਜ਼ਮੀਨਾਂ ਅਕਵਾਇਰ ਕਰਨ ਦੀ। ਲੋਕਾਂ ਨੂੰ ਉਹ ਨੀਤੀ ਬਿਲਕੁਲ ਪਸੰਦ ਨਹੀਂ ਆਈ। ਲੋਕਾਂ ਦਾ ਆਪ ਮੁਹਾਰੇ ਰੋਹ ਫੁੱਟਿਆ, ਲੋਕਾਂ ਨੇ ਵਿਰੋਧ ਕੀਤਾ, ਪਿੰਡਾਂ ਦੇ ਵਿੱਚ ਪੋਸਟਰ ਲੱਗੇ, ਕਿਸਾਨ ਯੂਨੀਅਨਾਂ ਨੇ ਵੀ ਉਹਨਾਂ ਨੂੰ ਸਾਰਿਆਂ ਨੂੰ ਲਾਮਬੰਦ ਕੀਤਾ, ਵਿਰੋਧੀ ਧਿਰਾਂ ਨੇ ਵੀ ਧਰਨੇ ਪ੍ਰਦਰਸ਼ਨ ਕੀਤੇ ਤੇ ਸਰਕਾਰ ਨੂੰ ਮਜਬੂਰੀ ਦੇ ਵਿੱਚ ਉਹ ਨੀਤੀ ਵਾਪਸ ਲੈਣੀ ਪਈ, ਕਿਉਂਕਿ ਉਹਨੂੰ ਪਤਾ ਸੀ ਕਿ ਲੋਕਾਂ ਦਾ ਵਿਰੋਧ ਬਹੁਤ ਜ਼ਿਆਦਾ ਹੈ, ਸਾਡਾ ਇਹਦੇ ਨਾਲ ਪੋਲੀਟੀਕਲੀ ਬਹੁਤ ਨੁਕਸਾਨ ਹੋਏਗਾ। ਇਸ ਕਰਕੇ ਉਹਨਾਂ ਵੱਲੋਂ ਇਹ ਨੀਤੀ ਵਾਪਸ ਲੈ ਲਈ। ਲੇਕਿਨ ਨੀਤੀ ਵਾਪਸ ਲੈਣ ਦੇ ਨਾਲ ਹੀ ਉਹ ਵਿਰੋਧ ਖਤਮ ਨਹੀਂ ਹੋਇਆ। ਜੇ ਤੁਸੀਂ ਅੱਜ ਵੀ ਲੋਕਾਂ ਦੇ ਬਿਆਨ ਸੁਣੋ ਤਾਂ ਵਿਰੋਧੀ ਪਾਰਟੀਆਂ ਦਾ ਸੁਭਾਵਿਕ ਜੋ ਰੂਟ ਹੋਣਾ ਹੁੰਦਾ ਹੈ, ਉਹ ਕਹਿੰਦੇ ਨੇ ਕਿ ਅਸੀਂ ਗੋਡਣੀਆਂ ਲਵਾ ਦਿੱਤੀਆਂ, ਅਸੀਂ ਹਰਾ ਦਿੱਤਾ, ਕਿਸਾਨਾਂ ਨੇ ਹਰਾ ਦਿੱਤਾ, ਲੇਕਿਨ ਸਾਡਾ ਜ਼ੋਰ ਜ਼ਿਆਦਾ ਸੀ। ਅਕਾਲੀ ਦਲ ਕਹਿੰਦੇ ਅਸੀਂ ਧਰਨੇ ਲਾਏ, ਅਸੀਂ ਜੋ 1 ਸਤੰਬਰ ਨੂੰ ਪ੍ਰੋਗਰਾਮ ਦਿੱਤਾ ਉਹ ਤੋਂ ਸਰਕਾਰ ਡਰ ਗਈ, ਕਾਂਗਰਸ ਕਹਿੰਦੀ ਅਸੀਂ ਡਰਾ ਲਏ। ਉਹ ਤਾਂ ਸਾਰਾ ਕੁਝ ਜਾਇਜ਼ ਹੈ, ਲੇਕਿਨ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਸਰਕਾਰ ਦੇ ਵਿਰੋਧੀ ਐਕਟਿਵਿਸਟ ਬਣੇ ਹੋਏ ਨੇ ਜਾਂ ਆਪਣੇ ਆਪ ਨੂੰ ਸੋਸ਼ਲ ਐਕਟਿਵਿਸਟ ਕਹਿੰਦੇ ਨੇ, ਉਹਨਾਂ ਵੱਲੋਂ ਇੱਕ ਨਵੀਂ ਕੈਂਪੇਨ ਚਲਾ ਦਿੱਤੀ ਗਈ ਹੈ ਕਿ ਇਕੱਲਾ ਵਾਪਸ ਲੈਣਾ ਸੋਲੂਸ਼ਨ ਨਹੀਂ, ਹੁਣ ਜਦੋਂ ਤੁਹਾਡੇ ਪਿੰਡਾਂ ਦੇ ਵਿੱਚ ਆਗੂ ਆਉਣਗੇ, ਇਹਨਾਂ ਤੋਂ ਮਾਫੀਆਂ ਮੰਗਵਾਓ, ਇਹਨਾਂ ਤੋਂ ਸਵਾਲ ਪੁੱਛੋ ਕਿ ਤੁਸੀਂ ਪਹਿਲਾਂ ਲੈ ਕੇ ਹੀ ਕਿਉਂ ਆਏ ਸੀ। ਮਤਲਬ ਇਸ ਮੁੱਦੇ ਨੂੰ ਖਤਮ ਨਹੀਂ ਕਰਨ ਦੇਣਾ ਚਾਹੁੰਦੇ ਉਹ, ਇਸ ਨੂੰ ਹੋਰ ਰਿੜਕਣਾ ਚਾਹੁੰਦੇ ਨੇ। ਜਿੰਨਾ ਵੀ ਇਸ ਚੋਂ ਕੁਝ ਕੱਢਿਆ ਜਾ ਸਕਦਾ ਹੈ ਸਰਕਾਰ ਦੇ ਵਿਰੋਧ ਵਿੱਚ, ਉਹ ਕੱਢਣਾ ਚਾਹੁੰਦੇ ਨੇ। ਜੇ ਤੁਸੀਂ ਐਸਕੇਐਮ ਦੇ ਬਿਆਨ ਸੁਣੋ, ਐਸਕੇਐਮ ਦੇ ਬਿਆਨ ਵੀ ਇਹੀ ਕਹਿੰਦੇ ਨੇ ਕਿ ਅਸੀਂ ਇਸ ਪ੍ਰੈਸ ਨੋਟ ਨੂੰ ਨਹੀਂ ਮੰਨਦੇ, ਇਸ ਤਰ੍ਹਾਂ ਨੀਤੀ ਰੱਦ ਨਹੀਂ ਹੁੰਦੀ, ਤੁਸੀਂ ਵਿਧਾਨ ਸਭਾ ਦੇ ਵਿੱਚ ਜਾ ਕੇ ਨੋਟੀਫਿਕੇਸ਼ਨ ਰੱਦ ਕਰੋ ਤਾਂ ਹੀ ਅਸੀਂ ਮੰਨਾਂਗੇ, ਨਹੀਂ ਉਦੋਂ ਤੱਕ ਸਾਡਾ ਜਿਹੜਾ ਵਿਰੋਧ ਹੈ ਉਹ ਜਾਰੀ ਰਹੇਗਾ। 24 ਅਗਸਤ ਦਾ ਜੋ ਅਸੀਂ ਪ੍ਰੋਗਰਾਮ ਉਲੀਕਿਆ ਹੈ ਉਹ ਉਸੇ ਤਰੀਕੇ ਨਾਲ ਚੱਲੇਗਾ। ਹੁਣ ਰਾਜੇਵਾਲ ਸਾਹਿਬ ਕੋਈ ਅੱਜ ਕੱਲ੍ਹ ਦੇ ਬੱਚੇ ਤਾਂ ਹੈ ਨਹੀਂ, ਉਹ ਖੇਡੇ ਖਾਏ ਵਿਅਕਤੀ ਨੇ, ਉਹਨਾਂ ਨੇ ਬਹੁਤ ਸਰਕਾਰਾਂ ਦੇਖੀਆਂ ਨੇ, ਉਹਨਾਂ ਨੂੰ ਵੀ ਪਤਾ ਹੈ ਕਿ ਜਦੋਂ ਸਰਕਾਰ ਨੀਤੀ ਵਾਪਸ ਲੈਂਦੀ ਹੈ ਤਾਂ ਉਹ ਪ੍ਰੈਸ ਨੋਟ ਨਾਲ ਨਹੀਂ ਲਈ ਗਈ, ਸਰਕਾਰੀ ਜੋ ਇਹਦੇ ਹੁਕਮ ਹੁੰਦੇ ਨੇ ਬਕਾਇਦਾ ਉਸ ਤਰ੍ਹਾਂ ਦੀਆਂ ਫਾਈਲਾਂ ਤੇ ਦਸਤਖਤ ਹੋਏ ਨੇ, ਉਹ ਆਰਡਰ ਹੋਏ ਨੇ, ਤਾਂ ਇਹ ਨੀਤੀ ਵਾਪਸ ਲਈ ਗਈ ਹੈ। ਜਦੋਂ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਉਦੋਂ ਕਿਹੜਾ ਉਹ ਵਿਧਾਨ ਸਭਾ ਤੋਂ ਕੀਤਾ ਸੀ ਕਿ ਹੁਣ ਵਿਧਾਨ ਸਭਾ ਦੇ ਵਿੱਚ ਵਾਪਸ ਕਰਨਗੇ ਤਾਂ ਹੀ ਨੀਤੀ ਵਾਪਸ ਹੋਏਗੀ। ਨੀਤੀ ਵਾਪਸ ਹੋ ਚੁੱਕੀ ਹੈ, ਇਹ ਸਾਰੇ ਜਾਣਦੇ ਨੇ, ਲੇਕਿਨ ਫੇਰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਲੱਗਦਾ ਹੈ ਕਿ ਜੇ ਸਰਕਾਰ ਹੁਣ ਕਾਰਨਰ ਹੋ ਗਈ ਹੈ, ਕਾਬੂ ਦੇ ਵਿੱਚ ਆਈ ਹੈ, ਤਾਂ ਇਸ ਦਬਾਅ ਨੂੰ ਬਣਾ ਕੇ ਰੱਖਿਆ ਜਾਏ। ਉਸ ਤਰੀਕੇ ਦੀ ਹੀ ਇੱਕ ਪਾਲਿਸੀ ਲੱਗਦੀ ਹੈ ਸਾਰੇ ਵਿਰੋਧੀ ਧਿਰਾਂ ਦੀ ਕਿ ਇਹਨਾਂ ਨੂੰ ਘੇਰ ਕੇ ਰੱਖੋ, ਇਹਨਾਂ ਨੂੰ ਕਿਸੇ ਤਰੀਕੇ ਨਾਲ ਬਚ ਕੇ ਨਹੀਂ ਜਾਣ ਦੇਣਾ ਚਾਹੀਦਾ। ਸੋ ਕੀ ਇਹ ਆਉਣ ਵਾਲੇ ਭਵਿੱਖ ਦੀ ਸਾਡੀ ਸਿਆਸਤ ਇਸ ਤਰੀਕੇ ਦੀ ਹੋਣੀ ਚਾਹੀਦੀ ਹੈ? ਜਿਵੇਂ ਅਸੀਂ ਗੱਲ ਸ਼ੁਰੂ ਕਰਨ ਵੇਲੇ ਕਿਹਾ ਸੀ ਕਿ ਪੰਜਾਬ ਇਸ ਸਮੇਂ ਬਹੁਤ ਵੱਡੇ ਕ੍ਰਾਈਸਿਸ ਚੋਂ ਗੁਜ਼ਰ ਰਿਹਾ ਹੈ, ਸੰਕਟ ਸਾਡੇ ਸਾਰਿਆਂ ਦੇ ਸਾਹਮਣੇ ਬਹੁਤ ਵੱਡਾ ਹੈ।
ਭਵਿੱਖ ਕਿਸੇ ਨੂੰ ਆਪਣਾ ਸਾਫ਼ ਨਹੀਂ ਦਿਖ ਰਿਹਾ। ਨਾ ਤਾਂ ਨੌਜਵਾਨਾਂ ਨੂੰ ਦਿਖ ਰਿਹਾ ਹੈ ਕਿ ਉਹ ਪੜ੍ਹ ਲਿਖ ਕੇ ਉਹਨਾਂ ਦਾ ਭਵਿੱਖ ਬਿਹਤਰ ਹੋ ਜਾਏਗਾ, ਨੌਕਰੀਆਂ ਮਿਲ ਜਾਣਗੀਆਂ, ਰੁਜ਼ਗਾਰ ਮਿਲ ਜਾਏਗਾ। ਜਿਹੜੇ ਆਲਰੇਡੀ ਵਪਾਰ ਕਰ ਰਹੇ ਨੇ, ਉਹਨਾਂ ਨੂੰ ਵੀ ਆਪਣਾ ਭਵਿੱਖ ਕੋਈ ਬਹੁਤਾ ਵਧੀਆ ਨਹੀਂ ਦਿਖ ਰਿਹਾ, ਚਾਹੇ ਉਹ ਯੂਐਸ ਦੇ ਟੈਰਿਫ ਹੋਣ ਜਾਂ ਹੋਰ ਨੀਤੀਆਂ ਹੋਣ ਜਾਂ ਰੋਜ਼ ਦੇ ਧਰਨੇ ਪ੍ਰਦਰਸ਼ਨ ਹੋਣ। ਵਪਾਰੀ ਵੀ ਸੁਖੀ ਨਹੀਂ, ਵਪਾਰੀਆਂ ਨੂੰ ਵੀ ਆਪਣਾ ਭਵਿੱਖ ਚੰਗਾ ਨਹੀਂ ਦਿਖ ਰਿਹਾ। ਕਿਸਾਨੀ ਦਾ ਹਾਲ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਇਸ ਵਾਰ ਝੋਨੇ ਦੀ ਖਰੀਦ ਹੋਏਗੀ ਜਾਂ ਕਿਸਾਨ ਫੇਰ ਰੁਲਣਗੇ, ਇਸ ਦੇ ਬਾਰੇ ਕੋਈ ਵੀ ਜ਼ਿਕਰ ਨਹੀਂ ਕਰ ਰਿਹਾ, ਜਦਕਿ ਸਿਰਫ ਇੱਕ ਮਹੀਨੇ ਦਾ ਸਮਾਂ ਰਹਿ ਗਿਆ ਹੈ। ਸੀਜ਼ਨ ਸਾਡੇ ਸਿਰ ਤੇ ਖੜ੍ਹਾ ਹੈ। ਹਜੇ ਤੱਕ ਵੀ ਗੋਦਾਮ ਭਰੇ ਪਏ ਨੇ, ਗੋਦਾਮ ਖਾਲੀ ਨਹੀਂ ਹੋਏ, ਲੇਕਿਨ ਉਸ ਦਾ ਜ਼ਿਕਰ ਤੱਕ ਕੋਈ ਕਰਨ ਨੂੰ ਤਿਆਰ ਨਹੀਂ ਹੈ। ਅਸੀਂ ਸਿਰਫ ਫੋਕੇ ਮੁੱਦਿਆਂ ਦੇ ਉੱਤੇ ਸਿਆਸਤ ਕਰਨਾ ਚਾਹ ਰਹੇ ਹਾਂ। ਜਿਹੜਾ ਮਸਲਾ ਹੱਲ ਹੋ ਗਿਆ ਹੈ, ਜਦੋਂ ਸਰਕਾਰ ਨੇ ਨੀਤੀ ਵਾਪਸ ਲੈ ਲਈ, ਤੁਸੀਂ ਉਹਨਾਂ ਨੂੰ ਕਟਾਕਸ਼ ਕਰਨੇ ਨੇ, ਉਹਨਾਂ ਦਾ ਮਜ਼ਾਕ ਉਡਾਉਣਾ, ਥੁੱਕ ਕੇ ਚੱਟ ਲਿਆ, ਯੂ ਟਰਨ ਲੈ ਲਈ, ਜੋ ਕਹਿਣਾ ਕਰੀ ਚੱਲੋ, ਲੇਕਿਨ ਐਟਲੀਸਟ ਜੋ ਸੜਕਾਂ ਤੇ ਧਰਨੇ ਮੁਜ਼ਾਹਰੇ ਨੇ, ਉਹ ਤਾਂ ਬੰਦ ਕਰਕੇ ਪੰਜਾਬ ਦੇ ਅਸਲੀ ਮੁੱਦਿਆਂ ਦੇ ਬਾਰੇ ਸੋਚਣ ਦੀ ਗੱਲ ਕਰੋ, ਉਹਨਾਂ ਬਾਰੇ ਗੱਲ ਕਰੋ ਜਿਹਦੇ ਨਾਲ ਲੋਕਾਂ ਦੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਉੱਤੇ ਅਸਰ ਪੈਂਦਾ ਹੈ। ਲੇਕਿਨ ਉਹ ਕੋਈ ਨਹੀਂ ਕਰ ਰਿਹਾ। ਸਿਰਫ ਤੇ ਸਿਰਫ ਉਹ ਮੁੱਦੇ ਲੱਭੇ ਜਾ ਰਹੇ ਨੇ ਜਿਨ੍ਹਾਂ ਦੇ ਉੱਤੇ ਸਿਆਸਤ ਨਾਲ ਲੋਕਾਂ ਦੇ ਜਜ਼ਬਾਤ ਭੜਕਣ, ਇੱਕ ਦੂਜੇ ਦੇ ਖਿਲਾਫ ਅਸੀਂ ਖੜ੍ਹੇ ਰਹੀਏ ਤੇ ਇਸ ਤਰੀਕੇ ਦੇ ਪ੍ਰਯੋਗ ਹੋ ਰਹੇ ਨੇ ਕਿ 27 ਦੇ ਵਿੱਚ ਕੌਣ ਸੱਤਾ ਹਥਿਆ ਸਕੇ। ਲੇਕਿਨ ਜੋ ਅੱਜ ਦਾ ਸਮਾਂ ਹੈ, ਉਸ ਸਮੇਂ ਪੋਜੀਸ਼ਨ ਕਿਸੇ ਦੀ ਵੀ ਕਲੀਅਰ ਨਹੀਂ ਲੱਗਦੀ, ਸਾਫ਼ ਨਹੀਂ ਲੱਗਦੀ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਕੋਈ ਇਸ ਤਰ੍ਹਾਂ ਦੀ ਲਹਿਰ ਉਹਨਾਂ ਦੇ ਹੱਕ ਵਿੱਚ ਨਹੀਂ ਦਿਖ ਰਹੀ। ਸਗੋਂ ਵਿਰੋਧ ਜ਼ਰੂਰ ਆਮ ਲੋਕਾਂ ਦੇ ਵਿੱਚ ਦੇਖਿਆ ਜਾ ਰਿਹਾ ਹੈ। ਜੋ ਨਿਰਾਸ਼ਾ ਉਹਨਾਂ ਦੇ ਦਿਲਾਂ ਦੇ ਵਿੱਚ ਹੈ ਕਿ ਅਸੀਂ ਬਦਲਾਅ ਦੀ ਉਮੀਦ ਲੈ ਕੇ ਆਏ ਸੀ ਪਰ ਉਸ ਤੇ ਖਰੇ ਨਹੀਂ ਉਤਰੇ, ਉਹ ਝਲਕਦੀ ਹੈ। ਕਾਂਗਰਸ ਦੇ ਵਿੱਚ ਆਪਸੀ ਲੜਾਈ ਹੈ, ਇੱਕ ਦੂਜੇ ਨੂੰ ਢਾਹ ਲਾ ਰਹੇ ਨੇ, ਇੱਕ ਦੂਜੇ ਦੀਆਂ ਲੱਤਾਂ ਖਿੱਚ ਰਹੇ ਨੇ। ਉਹ ਵੀ ਕਿਸੇ ਸ਼ੇਪ ਜਾਂ ਤਿਆਰੀ ਵਿੱਚ ਨਹੀਂ ਲੱਗਦੇ ਕਿ ਉਹ ਸਰਕਾਰ ਬਣਾ ਲੈਣਗੇ। ਅਕਾਲੀ ਦਲ ਦੀ ਪੰਥਕ ਸਿਆਸਤ, ਦੋ ਧੜੇ ਬੜੇ ਸਾਫ਼ ਉੱਭਰ ਕੇ ਆ ਗਏ ਨੇ। ਹੁਣ ਇਹਨਾਂ ਦੇ ਵਿੱਚ ਲੜਾਈ ਹੋਏਗੀ, ਕੌਣ ਇਹਨਾਂ ਚੋਂ ਮੋਢੀ ਨਿਕਲਦਾ ਹੈ, ਕੌਣ ਭਾਰੂ ਹੁੰਦਾ ਹੈ, ਕੌਣ ਹਾਸ਼ੀਏ ਤੇ ਚਲਾ ਜਾਂਦਾ ਹੈ, ਇਹ ਵੀ ਆਉਣ ਵਾਲਾ ਵਕਤ ਦੱਸੇਗਾ। ਹਜੇ ਪੋਜੀਸ਼ਨ ਕੁਝ ਸਾਫ਼ ਨਹੀਂ ਹੈ। ਬੀਜੇਪੀ ਦੀ ਸਥਿਤੀ ਵੀ ਕੁਝ ਇਹੀ ਹੈ, ਉਹ ਵੀ ਪ੍ਰਯੋਗ ਤੇ ਪ੍ਰਯੋਗ ਕਰ ਰਹੀ ਹੈ, ਲੇਕਿਨ ਹਜੇ ਤੱਕ ਕੋਈ ਵੀ ਇਸ ਤਰੀਕੇ ਦਾ ਆਗੂ ਉਹ ਐਸਟੈਬਲਿਸ਼ ਨਹੀਂ ਕਰ ਸਕੀ ਜਿਹੜਾ 27 ਦੇ ਵਿੱਚ ਇਹਨਾਂ ਨੂੰ ਲੀਡ ਕਰ ਸਕੇ, ਇਹਨਾਂ ਨੂੰ ਕੁਝ ਇਸ ਤਰ੍ਹਾਂ ਦੀ ਪੋਜੀਸ਼ਨ 'ਚ ਲੈ ਆਵੇ ਕਿ ਇਹ ਕਿਸੇ ਗੱਠਜੋੜ ਨਾਲ ਹੀ ਸਰਕਾਰ ਬਣਾ ਸਕਣ। ਸੋ ਸਾਰੀਆਂ ਧਿਰਾਂ ਦੀ ਸਥਿਤੀ ਡਾਵਾਂ ਡੋਲ ਹੈ। ਕੋਈ ਵੀ ਇਸ ਤਰੀਕੇ ਦੀ ਪੋਜੀਸ਼ਨ ਦੇ ਵਿੱਚ ਨਹੀਂ ਦਿਖਦਾ ਜਿਹੜਾ ਪੰਜਾਬ ਦੀਆਂ ਮੁਸੀਬਤਾਂ ਨੂੰ ਹੱਲ ਕਰ ਸਕੇ, ਪੰਜਾਬ ਦੇ ਮੁੱਦਿਆਂ ਨੂੰ ਸੁਲਝਾ ਸਕੇ ਤੇ ਪੰਜਾਬ ਦਾ ਜਿਹੜਾ ਭਵਿੱਖ ਹੈ ਉਸ ਨੂੰ ਬਿਹਤਰ ਕਰਨ ਦੀ ਕੋਸ਼ਿਸ਼ ਕਰ ਸਕੇ। ਉਸ ਤਰ੍ਹਾਂ ਦੀ ਪੋਜੀਸ਼ਨ ਦੇ ਵਿੱਚ, ਉਸ ਤਰ੍ਹਾਂ ਦੀ ਤਿਆਰੀ ਦੇ ਵਿੱਚ ਕੋਈ ਵੀ ਪੋਲੀਟੀਕਲ ਪਾਰਟੀ, ਕੋਈ ਵੀ ਸਿਆਸੀ ਧਿਰ ਕਾਬਲ ਨਹੀਂ ਦਿਖ ਰਹੀ। ਸੋ ਫਿਰ ਲੋਕ ਕੀ ਕਰਨ? ਕੀ ਲੋਕ ਉਡੀਕਣ ਜਦੋਂ ਇਹ ਇੱਕ ਦੂਸਰੇ ਨੂੰ ਕੱਟ ਵੱਢ ਕੇ ਉਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਆ ਜਾਣ ਜਿੱਥੇ ਕੋਈ ਇੱਕ ਧਿਰ ਸਰਕਾਰ ਬਣਾਉਣ ਦੀ ਪੋਜੀਸ਼ਨ ਦੇ ਵਿੱਚ ਹੋਵੇ, ਲੇਕਿਨ ਉਹ ਸਰਕਾਰ ਅੱਗੇ ਕੀ ਕਰ ਪਾਊਗੀ, ਉਹਦੇ ਉੱਤੇ ਵੀ ਸਵਾਲੀਆ ਚਿੰਨ੍ਹ ਹੀ ਰਹਿਣਗੇ।
ਅਸਲ ਦੇ ਵਿੱਚ ਜਿਹੜੇ ਲੋਕ ਨੇ ਜਾਂ ਜਿਹੜੇ ਇਹ ਬੁੱਧੀਜੀਵੀ ਨੇ ਜਾਂ ਚਿੰਤਕ ਨੇ, ਜਿਹੜੇ ਵਾਰ-ਵਾਰ ਮੁੱਦਿਆਂ ਤੇ ਚਰਚਾ ਕਰਦੇ ਨੇ, ਉਹਨਾਂ ਨੂੰ ਵੀ ਇਹ ਸਮਝਣਾ ਪਏਗਾ ਕਿ ਸਾਨੂੰ ਲੋਕਾਂ ਦੇ ਸਾਹਮਣੇ ਉਹ ਮੁੱਦੇ ਲੈ ਕੇ ਆਉਣੇ ਚਾਹੀਦੇ ਨੇ ਜਿਹੜੇ ਉਹਨਾਂ ਦੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਨਾਲ ਸੰਬੰਧਿਤ ਹੋਣ। ਸਿਰਫ ਫੋਕੀ ਸਿਆਸਤ ਵਾਸਤੇ ਇੱਕ ਧਿਰ ਨੂੰ ਜਾਂ ਦੂਸਰੀ ਧਿਰ ਨੂੰ ਨੀਚਾ ਦਿਖਾਉਣ ਵਾਸਤੇ ਮੁੱਦੇ ਨਾ ਉਭਾਰੇ ਜਾਣ, ਲੋਕਾਂ ਦੇ ਜਜ਼ਬਾਤਾਂ ਦੇ ਨਾਲ ਨਾ ਖੇਡਿਆ ਜਾਵੇ। ਮਾਹੌਲ ਨੂੰ ਖਰਾਬ ਕਰਨ ਦੀ ਥਾਂ ਤੇ ਮਾਹੌਲ ਨੂੰ ਸੁਧਾਰਨ ਦੇ ਵਾਲੇ ਪਾਸੇ ਲੈ ਕੇ ਜਾਣ ਦੀ ਜ਼ਰੂਰਤ ਹੈ। ਸੁਹਿਰਦ ਕਰਨ ਵਾਸਤੇ ਮਾਹੌਲ ਨੂੰ ਲੋਕਾਂ ਦੀ ਐਫਰਟ ਲੱਗਣੀ ਚਾਹੀਦੀ ਹੈ, ਲੋਕਾਂ ਦੀ ਕੋਸ਼ਿਸ਼ ਹੋਣੀ ਚਾਹੀਦੀ ਹੈ, ਨਾ ਕਿ ਇਸ ਨੂੰ ਖਰਾਬ ਕਰਨ ਦੀ। ਤੋਂ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਕਲੈਰਿਟੀ ਆਏਗੀ, ਲੋਕਾਂ ਨੂੰ ਕੁਝ ਰਸਤਾ ਸਾਫ਼ ਦਿਖੇਗਾ ਆਪਣੇ ਅੱਗੇ, ਜਿਸ ਤੇ ਚੱਲ ਕੇ ਉਹ ਆਪਣਾ ਜੀਵਨ ਤੇ ਪੰਜਾਬ ਨੂੰ ਬਿਹਤਰ ਰਸਤੇ ਤੇ ਲੈ ਕੇ ਜਾ ਸਕਣ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।